ਇੰਦਰਜੀਤ ਕੌਰ ਮਾਨ, ਐਮਐਲਏ ਹਲਕਾ ਨਕੋਦਰ। ਔਰ ਅੱਜ ਸ- ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਭਾਈਚਾਰੇ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ ਔਰ ਅ, ਸਾਰੇ ਮੀਡੀਆ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਬਹੁਤ ਜਲਦੀ ਅ, ਸ਼- ਆਪਣੇ ਸ਼ਹਿਰ ਨੂੰ ਮੁੱਖ ਰੱਖ ਕੇ ਪਹੁੰਚ ਜਾਂਦੇ ਹੋ। ਤੁਹਾਡਾ ਧੰਨਵਾਦ ਬਹੁਤ ਬਹੁਤ। ਅੱਜ ਦਾ ਇਹ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਕਹਿ ਸਕਦੇ ਹਾਂ ਜਾਂ ਸਾਡੇ ਸੰਭਾਵੀ ਕੌਂਸਲਰ ਕਹਿ ਸਕਦੇ ਹਾਂ, ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਕੁਝ ਨਵਾਂ ਤੋਹਫਾ ਜਿਹੜਾ ਸ਼ਹਿਰ ਵਾਸਤੇ ਲੈ ਕੇ ਆਏ ਹਾਂ, ਉਹਦੀ ਅਨਾਉਂਸਮੈਂਟ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਮੈਂ ਨਕੋਦਰ ਦੀ ਗੱਲ ਕਰੂੰਗੀ ਕਿ ਨਕੋਦਰ ਸ਼ਹਿਰ ਵਾਸਤੇ ਪੂਰੇ ਸ਼ਹਿਰ ਦੀਆਂ ਜਿਹੜੀਆਂ ਸਾਡੀਆਂ ਸੜਕਾਂ ਨੇ, ਅ, ਉਹਦੇ ਵਾਸਤੇ ਚੌਦਾਂ ਕਰੋੜ ਅੱਸੀ ਲੱਖ ਤੇ ਸਤਾਨਵੇਂ ਹਜ਼ਾਰ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਸੈਂਕਸ਼ਨ ਹੋ ਗਿਆ। ਜਿਹੜਾ ਚੌਦਾਂ ਕਰੋੜ ਅੱਸੀ ਲੱਖ ਸਤਾਨਵੇਂ ਹਜ਼ਾਰ। ਇਹ ਸ਼ਹਿਰ ਦੇ ਸਾਰੇ ਮੁੱਖ ਮਾਰਗ ਮੈਂ ਕੱਲਾ ਕੱਲਾ ਵੀ ਤੁਹਾਨੂੰ ਦੱਸੂੰਗੀ। ਔਰ ਇਹ ਜਿਹੜੇ ਅ, ਅ, ਸਾਡੇ ਨੂਰਮਹਿਲ ਤੇ ਬਿਲਗੇ ਵਾਸਤੇ ਵੀ ਸਾਰੀਆਂ ਸੜਕਾਂ ਵਾਸਤੇ ਪੈਸੇ ਉਹ ਅਲੱਗ ਤੋਂ ਆ। ਅ, ਨੂਰਮਹਿਲ ਵਾਸਤੇ ਆ ਜੀ ਛੇ ਕਰੋੜ ਰੁਪਈਆ, ਅਠਾਰਾਂ ਫੁੱਟ ਦੀਆਂ ਸਾਰੀਆਂ ਸੜਕਾਂ ਕਰਾਂਗੇ, ਅਠਾਰਾਂ, ਇਹਦੇ ਵਿੱਚ ਗਿਆਰਾਂ ਸੜਕਾਂ ਆਉਣਗੀਆਂ। ਔਰ ਇਦਾਂ ਹੀ ਬਿਲਗੀ ਬਿਲਗੇ ਦੀ ਜਿਹੜੀ ਆਲੇ ਦੁਆਲੇ ਵਾਲੀ ਅ, ਸ਼- ਅੰਦਰ ਦੀ ਫਿਰਨੀ ਆ, ਉਹਦੇ ਤੋਂ ਇਲਾਵਾ ਬਾਰਾਂ ਹੋਰ ਸੜਕਾਂ ਜਿਹੜੀਆਂ ਜਿੱਥੇ ਜਿੱਥੇ ਵੀ ਸ਼ਹਿਰਾਂ ਦੀ ਹੱਦ ਪੈਂਦੀ, ਉੱਥੇ ਤੱਕ ਛੇ ਕਰੋੜ ਰੁਪਈਆ ਜਿਹੜਾ ਉਹ ਬਿਲਗੇ ਵਾਸਤੇ ਆ। ਕੁੱਲ ਸਤਾਈ ਕਰੋੜ ਰੁਪਇਆ ਸਮਥਿੰਗ, ਸਤਾਈ ਸਮਥਿੰਗ ਜਿਹੜਾ ਅ, ਪੈਸੇ ਆ ਉਹ ਸਰਕਾਰ ਵੱਲੋਂ ਸੈਂਕਸ਼ਨ ਹੋ ਕੇ, ਟੈਂਡਰ ਹੋ ਕੇ, ਪ੍ਰਸ਼ਾਸਕੀ ਅ, ਜਿਹੜੀਆਂ ਸਾਰੀਆਂ ਪ੍ਰਵਾਨਗੀਆਂ ਮਿਲਣ ਤੋਂ ਬਾਅਦ ਅ, ਮੈਂ ਤੁਹਾਡੇ ਰੂਬਰੂ ਹੋ ਰਹੀ ਹਾਂ। ਔਰ ਇਹਦੇ ਅੱਜ ਮੇਬੀ ਅੱਜ ਜਿਹੜੇ ਵਰਕ ਆਰਡਰ ਇਸ਼ੂ ਕੀਤੇ ਜਾਣਗੇ। ਔਰ ਇਹ ਜਿਹੜੀਆਂ ਸੜਕਾਂ ਸੀ, ਮੈਂ ਤੁਹਾਨੂੰ ਡਿਟੇਲ ਵੀ ਦਿੰਦੀ ਹਾਂ, ਪਰ ਇਹਦੀਆਂ ਜਿਹੜੀਆਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੀਆਂ ਹਦਾਇਤਾਂ ਨੇ ਸਰਕਾਰ ਦੀਆਂ ਔਰ ਜਿਹੜੀਆਂ ਟਰਮਸ ਕੰਡੀਸ਼ਨਸ ਨੇ, ਪਹਿਲਾਂ ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲਾਂ ਕਿ ਇਹ ਸੜਕਾਂ ਅਸੀਂ ਅਗਲੇ ਦੋ ਮਹੀਨਿਆਂ ਦੇ ਵਿੱਚ ਕੰਪਲੀਟ ਕਰਨੀਆਂ। ਕਹਿਣ ਦਾ ਮਤਲਬ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਟੋਟਲ ਸਤਾਈ ਕਰੋੜ ਰੁਪਏ ਜਿਹੜਾ ਹਲਕੇ ਦੀਆਂ ਸਾਰੀਆਂ ਮੁੱਖ ਸੜਕਾਂ ਦੇ ਉੱਤੇ ਖਰਚ ਕਰਕੇ ਇਹਨੂੰ ਖਤਮ ਕਰਨਾ ਬਣਦਾ ਹੈ। ਇਹ ਸੜਕਾਂ ਜਿਹੜੀਆਂ ਜਿੰਨੀਆਂ ਵੀ ਅਸੀਂ ਬਣਾਵਾਂਗੇ, ਜਿੰਨੀ ਉੱਥੇ ਸਪੇਸ ਹੋਏਗੀ ਉਹਦੀ ਵਿਡਥ ਜਿਹੜੀ ਓਨੀ ਵਧਾਈ ਜਾਏਗੀ, ਵਿਡਥ ਵੀ ਵਧੇਗੀ ਔਰ ਇਹਦੀ ਮਜ਼ਬੂਤੀ ਵੀ ਵਧੇਗੀ। ਔਰ ਅ, ਜਿਹੜੀ ਕੋਈ ਅਠਾਰਾਂ ਫੁੱਟ ਦੀ, ਜਿਹੜੀ ਕੋਈ ਦਸ ਫੁੱਟ ਦੀ, ਉਹਨੂੰ ਅਠਾਰਾਂ ਦੀ ਕਰਾਂਗੇ, ਜਿਹੜੀ ਅਠਾਰਾਂ ਦੀ ਉਹਨੂੰ ਹੋਰ ਵਧਾਵਾਂਗੇ, ਨਵੀਂ ਸੜਕ ਵੀ ਇਹਦੇ ਵਿੱਚ ਲੈ ਕੇ ਆ ਰਹੇ ਹਾਂ। ਦੂਸਰਾ ਇਹ ਕਿ ਠੇਕੇਦਾਰਾਂ ਦੇ ਕੋਲੋਂ ਅ, ਸਰਕਾਰ ਨੇ ਐਫੀਡੇਵਿਟ ਲਏ ਆ ਇਹਨਾਂ ਸੜਕਾਂ ਨੂੰ ਦੋ ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਦੇਣ ਦਾ। ਔਰ ਤੀਸਰਾ ਇਹ ਕਿ ਇਹਨਾਂ ਦੀ ਪੰਜ ਸਾਲ ਦੀ ਮੇਨਟੇਨੈਂਸ ਜਿਹੜੀ ਆ, ਉਹਦੇ ਚਾਰਜਿਸ ਸਰਕਾਰ ਇਹਨਾਂ ਇਹਨਾਂ ਸੜਕਾਂ ਦੇ ਵਿੱਚ ਨਾਲ ਦੀ ਨਾਲ ਪੇ ਕਰ ਰਹੀ ਆ, ਤਾਂ ਕਿ ਅ, ਜਿਹੜੀਆਂ ਸੜਕਾਂ ਆ ਉਹ ਪੰਜ ਸਾਲ ਤੱਕ ਐਟਲੀਸਟ ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਾ ਹੋ ਸਕੇ। ਹੁਣ ਮੈਂ ਤੁਹਾਨੂੰ ਨਕੋਦਰ ਸ਼ਹਿਰ ਦੀ ਜਿਹੜੀ ਡਿਟੇਲ ਆ ਉਹ ਥੋੜ੍ਹੀ ਜਿਹੀ ਦੇ ਦਿੰਦੀ ਹਾਂ ਕਿ ਜਲੰਧਰ ਹਾਈਵੇ ਤੋਂ ਲੈ ਕੇ ਜਿੱਥੇ ਸਾਡਾ ਜਿੱਥੇ ਹਾਈਵੇ ਖਤਮ ਹੋ ਜਾਂਦਾ, ਉੱਥੋਂ ਲੈ ਕੇ ਇਹ ਐਮਸੀ ਚੌਕ ਤੱਕ ਅਸੀਂ ਸੜਕ ਬਣਾਵਾਂਗੇ। ਔਰ ਜਿੰਨੀ ਸਾਡਾ ਸਾਈਡਾਂ ਦੇ ਉੱਤੇ ਤਕਰੀਬਨ ਅਸੀਂ ਸਾਡੀ ਕੋਸ਼ਿਸ਼ ਹੈ ਘੱਟ ਤੋਂ ਘੱਟ ਜਿਹੜਾ ਸੱਤ ਸੱਤ ਅੱਠ ਅੱਠ ਫੁੱਟ ਅਸੀਂ ਸਾਈਡਾਂ ਤੇ ਇਹਨੂੰ ਇਹਦੀ ਵਿਡਥ ਵੀ ਜਿਹੜੀ ਹੈ ਵਧਾਈ ਜਾਏਗੀ ਔਰ ਸੜਕ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ। ਵਿਡਥ ਵਧਾ ਕੇ ਫਿਰ ਤੋਂ ਇਹਦੇ ਉੱਪਰ ਦੀ ਇੱਕ ਲੇਅਰ ਜਿਹੜੀ ਆ ਸੜਕ ਦੀਆਂ ਸਪੈਸੀਫਿਕੇਸ਼ਨਸ ਦੇ ਨਾਲ ਹੋਏਗੀ। ਉਸ ਤੋਂ ਅਗਲੀ ਕਮਲ ਹਸਪੀਟਲ ਵਾਲੇ ਚੌਕ ਤੋਂ ਲੈ ਕੇ ਟੋਟਲ ਬਾਈਪਾਸ ਭਗਵਾਨ ਪਰਸ਼ੁਰਾਮ ਜੀ ਚੌਕ, ਫਿਰ ਉਸ ਤੋਂ ਅੱਗੇ ਮਹਿਤਪੁਰ ਦਾ ਜਿਹੜਾ ਟੀ ਪੁਆਇੰਟ ਹੈ ਉਹ ਬਾਈਪਾਸ, ਉਸ ਤੋਂ ਅੱਗੇ ਰਵਿਦਾਸ ਮੁਹੱਲਾ ਔਰ ਸ਼ਹਿਰ ਦੀ ਹੱਦ ਮਹਿਤਪੁਰ ਰੋਡ ਤੇ ਜਿੱਥੇ ਤੱਕ ਸ਼ਹਿਰ ਦੀ ਹੱਦ ਆ ਉੱਥੇ ਤੱਕ ਇਹ ਸੜਕ ਜਿਹੜੀ ਆ ਚੌੜੀ ਤੇ ਮਜ਼ਬੂਤ ਕੀਤੀ ਜਾਏਗੀ। ਔਰ ਉਸ ਤੋਂ ਅਗਲੀ ਸਾਡੀ ਸੜਕ ਆ ਅੰਬੇਦਕਰ ਚੌਕ ਤੋਂ ਲੈ ਕੇ ਸ਼ੰਕਰ ਰੋਡ ਤੱਕ, ਜਿਹੜੀ ਸਾਡੀ ਜਿੱਥੇ ਤੱਕ ਵੀ ਸ਼ਹਿਰ ਦੀ ਹੱਦ ਆ ਉੱਥੇ ਤੱਕ ਇਹ ਬਣਨੀ ਆ। ਅਗਲੀ ਸੜਕ ਅੰਬੇਦਕਰ ਚੌਕ ਤੋਂ ਲੈ ਕੇ ਨੂਰਮਹਿਲ ਕੋਰਟ ਕੰਪਲੈਕਸ ਤੱਕ ਜਿੱਥੇ ਸ਼ਹਿਰ ਦੀ ਜਿੱਥੇ ਹੱਦ ਖਤਮ ਹੁੰਦੀ ਆ ਉੱਥੇ ਤੱਕ ਚੌੜੀ ਵੀ ਹੋਏਗੀ ਔਰ ਇਹਨੂੰ ਮਜ਼ਬੂਤ ਵੀ ਕੀਤਾ ਜਾਏਗਾ। ਉਸ ਤੋਂ ਅਗਲੀ ਸੜਕ ਜਿਹੜੀ ਸਬਜ਼ੀ ਮੰਡੀ ਤੋਂ ਰੇਲਵੇ ਰੋਡ ਟੀ ਪੁਆਇੰਟ ਤੱਕ, ਜਿੱਥੇ ਅਸੀਂ ਫਾਟਕ ਵਾਲੀ ਰੋਡ ਸ਼ੁਰੂ ਹੋ ਜਾਂਦੀ, ਫਾਟਕ ਵਾਲੀ ਪਿੱਛੋਂ ਬਣ ਕੇ ਆ ਰਹੀ ਹੈ, ਇਸ ਕਰਕੇ ਟੀ ਪੁਆਇੰਟ ਤੱਕ ਜਾਏਗੀ। ਇਹ ਵੀ ਸੜਕ ਬਕਾਇਦਾ ਨਾਲ ਚੌੜੀ ਕੀਤੀ ਜਾਏਗੀ। ਪਹਿਲਾਂ ਦੇ ਨਾਲੋਂ ਪਹਿਲਾਂ ਵੀ ਬਹੁਤ ਮਜ਼ਬੂਤ ਬਣੀ ਹੋਈ ਹੈ, ਪਰ ਇਹਨੂੰ ਚੌੜੀ ਕਰਨ ਦਾ ਸਾਡਾ ਟੀਚਾ ਹੈਗਾ। ਉਸ ਤੋਂ ਅਗਲੀ ਸੜਕ ਭਗਵਾਨ ਵਾਲਮੀਕ ਚੌਕ ਤੋਂ ਕਪੂਰਥਲਾ ਰੋਡ ਨਗੀਨਾ ਫੋਰਟ ਤੱਕ ਜਿਹੜੀ ਇਹ ਸੜਕ ਆ, ਇਹਨੂੰ ਮਜ਼ਬੂਤ ਤੇ ਚੌੜੀ ਕੀਤਾ ਜਾਏਗਾ। ਧੀਮਾਨ ਇੰਡਸਟਰੀ ਤੋਂ ਲੈ ਕੇ ਮੁਹੱਲਾ ਗੁਰੂ ਨਾਨਕਪੁਰਾ ਤੋਂ ਫਿਰ ਅੱਗੇ ਮਾਤਾ ਚਕਤੇਸ਼ਵਰੀ ਦੇਵੀ ਜੈਨ ਮੰਦਿਰ ਤੱਕ, ਫਿਰ ਪੁਰਾਣਾ ਮਲਸੀਆਂ ਰੋਡ ਤੱਕ ਜਿਹੜੀ ਉਹ ਇਹ ਇਹ ਸੜਕ ਜਿਹੜੀ ਇਹਨੂੰ ਮਜ਼ਬੂਤ ਤੇ ਚੌੜਾ ਵੀ ਕੀਤਾ ਜਾਣਾ। ਉਸ ਤੋਂ ਅੱਗੇ ਆ ਗਿਆ ਫਿਰ ਮੁਹੱਲਾ ਖਹਿਰਾ ਤੋਂ ਲੈ ਕੇ ਮੁਹੱਲਾ ਗੌਂਸ ਤੱਕ, ਰਾਜੂ ਕਰਿਆਨਾ ਸਟੋਰ ਤੋਂ ਸ਼ੁਰੂ ਕਰਕੇ ਪ੍ਰਦੀਪ ਠੇਕੇਦਾਰ ਦੇ ਘਰ ਤੱਕ ਇਹ ਜਿਹੜੀ ਸੜਕ ਅਸੀਂ ਨਵੀਂ ਬਣਾਉਣ ਜਾ ਰਹੇ ਹਾਂ, ਜਿਹੜੀ ਗੁਰੂ ਨਾਨਕਪੁਰਾ ਮੁਹੱਲਾ ਤੋਂ ਬਾਅਦ ਜਿਹੜਾ ਅੰਦਰਲੇ ਪਾਸੇ ਇੱਕ ਡਰੇਨ ਟਾਈਪ ਇੱਕ ਖਾਲਾ ਜਿਹੜਾ ਗੰਦ ਦਾ ਨਰਕ ਦਾ ਘਰ ਸ਼ਹਿਰ ਦੇ ਵਿੱਚ ਆ, ਉਹਨੂੰ ਵੀਹ ਫੁੱਟ ਚੌੜੀ ਕਰਕੇ ਉਸ ਰੋਡ ਨੂੰ ਅਸੀਂ ਪਾਣੀ ਵਾਲੀ ਚੱਕੀ ਤੱਕ ਉਸ ਸੜਕ ਨੂੰ ਲੈ ਕੇ ਜਾਣਾ। ਔਰ ਇੱਕ ਜਿਹੜੀ ਅੰਦਰਲੀ ਸਾਈਡ ਤੇ ਗੁਰੂ ਨਾਨਕਪੁਰਾ ਮੁਹੱਲਾ ਤੋਂ ਅੰਦਰ ਦੀ ਵਿੱਚ ਦੀ ਮੁਹੱਲੇ ਦੇ ਜਿੱਥੋਂ ਦੀ ਅੱਜ ਕੱਲ੍ਹ ਸਾਰੀ ਟ੍ਰੈਫਿਕ ਲੰਘਦੀ ਹੈ, ਉਸ ਸੜਕ ਨੂੰ ਵੀ ਮਜ਼ਬੂਤ ਕੀਤਾ ਜਾਏਗਾ ਔਰ ਉਹਨੂੰ ਵਾਲ ਟੂ ਵਾਲ ਉਹਨੂੰ ਲੈ ਕੇ ਜਾਇਆ ਜਾਏਗਾ। ਔਰ ਇਸ ਸਾਰੇ ਕੰਮ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਅੜਿੱਕਾ ਬਣਦੇ, ਕਿਤੇ ਬਿਜਲੀ ਦੇ ਖੰਭੇ ਆਉਂਦੇ ਨੇ, ਕਿਤੇ ਕੁਛ ਹੁੰਦਾ, ਉਹ ਸਾਰੀ ਯੂਟਿਲਿਟੀ ਸ਼ਿਫਟਿੰਗ ਜਿਹੜੀ ਉਹ ਨਾਲ ਦੀ ਨਾਲ ਕੀਤੀ ਜਾਏਗੀ। ਜੇ ਕੋਈ ਕਬਜ਼ਾ ਹੈ ਉਹਨੂੰ ਹਟਾਇਆ ਜਾਏਗਾ ਨਾਲ ਦੀ ਨਾਲ। ਔਰ ਜਿਹੜੇ ਖੰਭੇ ਨੇ ਉਹ ਸਰਵੇ ਹੋ ਚੁੱਕਿਆ ਬਿਜਲੀ ਮਹਿਕਮੇ ਦੇ ਨਾਲ, ਐਕਸੀਅਨ ਦੇ ਨਾਲ, ਉਹਦਾ ਸਾਰਾ ਪੁਆਇੰਟ ਵਾਈਜ਼ ਜਿਹੜੇ ਉਹ ਸਾਰੇ ਕਰ ਲਏ ਗਏ ਆ। ਔਰ ਜਿਹੜਾ ਬਾਈਪਾਸ ਹੈ ਸਾਡਾ, ਜਿੱਥੇ ਪਾਣੀ ਖੜ੍ਹਾ ਹੋ ਕੇ ਸੜਕ ਸਾਡੀ ਹਮੇਸ਼ਾ ਖਰਾਬ ਹੁੰਦੀ ਆ, ਸਟੇਟ ਪਬਲਿਕ ਸਕੂਲ ਹੋ ਗਿਆ, ਉਸ ਤੋਂ ਪਿੱਛੇ ਪੰਜਾਬ ਪੈਲਸ ਹੋ ਗਿਆ, ਜਾਂ ਜਿੱਥੇ ਵੀ ਅੱਗੇ ਕਿਤੇ ਵੀ ਪੁਆਇੰਟ ਦੇ ਉੱਤੇ ਪਾਣੀ ਖੜ੍ਹਦਾ, ਉੱਥੇ ਦੀਆਂ ਰੋਡ ਗਲੀਆਂ ਜਿਹੜੀਆਂ ਉਹ ਆ ਗਈਆਂ ਹੋਈਆਂ। ਸਭ ਤੋਂ ਪਹਿਲਾਂ ਰੋਡ ਗਲੀਆਂ ਸ਼ੁਰੂ ਕਰਾਂਗੇ। ਔਰ ਜਿੰਨੇ ਵੀ ਸਾਡੇ ਸੀਵਰ ਦੇ ਪੁਆਇੰਟ ਨੇ, ਸੀਵਰ ਦੀਆਂ ਖੂਹੀਆਂ ਨੇ ਜਿਹੜੀਆਂ ਰਸਤੇ ਦੇ ਵਿੱਚ ਬਣੇ ਹੋਏ ਆ, ਢੱਕਣ, ਉਹਨਾਂ ਦੇ ਨਾਲ ਉਹਨਾਂ ਨੂੰ ਜੁਆਇੰਟ ਕਰਕੇ ਪਾਣੀ ਦਾ ਨਿਪਟਾਰਾ ਜਿਹੜਾ ਉਹ ਕਰਕੇ ਜਿਹੜੀ ਉਹ ਨਾਲ ਦੀ ਨਾਲ ਰੋਡ ਬਣਨੀ ਸ਼ੁਰੂ ਹੋ ਜਾਏਗੀ, ਨਾਲ ਦੀ ਨਾਲ ਜਿਹੜੀਆਂ ਰੋਡ ਗਲੀਆਂ ਲੱਗਣਗੀਆਂ। ਇਸੇ ਤਰ੍ਹਾਂ ਨੂਰਮਹਿਲ ਸ਼ਹਿਰ ਦੇ ਵਿੱਚ ਵੀ ਜਿਹੜਾ ਪੈਸਾ ਖਰਚਿਆ ਜਾਣਾ ਛੇ ਕਰੋੜ ਰੁਪਈਆ, ਜਿੰਨੀਆਂ ਸੜਕਾਂ ਨੇ ਨੂਰਮਹਿਲ ਦੇ ਲਿੰਕ ਦੇ ਵਿੱਚ, ਚਾਹੇ ਉਹ ਤਲਵੰਡ ਰੋਡ ਜਿੱਥੇ ਤੱਕ ਹੱਦ ਆ, ਚਾਹੇ ਫਿਲੌਰ ਰੋਡ ਆ, ਚਾਹੇ ਸਾਡਾ ਬਾਈਪਾਸ ਆ, ਚਾਹੇ ਨੂਰਮਹਿਲ ਪੁਰਾਣਾ ਅੱਡਾ ਆ, ਚਾਹੇ ਫਿਰ ਅਸੀਂ ਉਸ ਤੋਂ ਲੈ ਕੇ ਜਲੰਧਰ ਰੋਡ ਨੂੰ ਜਿੱਧਰ ਨੂੰ ਚੂਹੇ ਕੀ ਚੂਹੇ ਕੀ ਤੱਕ ਜਿੱਥੇ ਤੱਕ ਹੱਦ ਬਣਦੀ ਆ, ਫਿਰ ਪਰਲੇ ਪਾਸੇ ਭਗਵਾਨ ਵਾਲਮੀਕ, ਸੋਰੀ, ਭਗਵਾਨ ਭਗਵਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਰੋਡ ਆ ਉਸ ਸਾਈਡ ਤੇ, ਚਾਹੇ ਫਿਰ ਅੱਗੇ ਪੁਲਿਸ ਲਾਈਨ ਜਿਹੜੀ ਉੱਧਰ ਪੈਂਦੀ ਹੈ, ਇੱਕ ਪੁਲਿਸ ਦਾ ਜਿੱਧਰ ਥਾਣਾ ਆ ਉਸ ਰੋਡ ਤੋਂ। ਕਹਿਣ ਦਾ ਮਤਲਬ ਕਿ ਨੂਰਮਹਿਲ ਦੀਆਂ ਵੀਹ ਗਿਆਰਾਂ ਸੜਕਾਂ ਜਿਹੜੀਆਂ ਇਹਦੇ ਘੇਰੇ ਦੇ ਵਿੱਚ ਆਉਣਗੀਆਂ। ਇਸੇ ਤਰ੍ਹਾਂ ਹੀ ਬਿਲਗੇ ਦੀ ਇੰਟਰਨਲ ਸਾਰੀ ਫਿਰਨੀ ਚੌੜੀ ਕੀਤੀ ਜਾਏਗੀ ਔਰ ਆਸ-ਪਾਸ ਨੂੰ ਨਿਕਲਦੀਆਂ ਹੋਈਆਂ ਬਾਰਾਂ ਰੀਚਾਂ ਨੇ, ਬਾਰਾਂ ਸੜਕਾਂ, ਜਿਨ੍ਹਾਂ ਨੂੰ ਚੌੜਾ ਤੇ ਮਜ਼ਬੂਤ ਕਰਨਾ ਬਿਲਗੇ ਦੇ ਟ੍ਰੈਫਿਕ ਨੂੰ ਦੇਖਦੇ ਹੋਏ ਔਰ ਉੱਥੇ ਦੀ ਸੁੰਦਰਤਾ ਨੂੰ ਦੇਖਦੇ ਹੋਏ, ਇਹ ਸਾਰੇ ਤਿੰਨ ਪ੍ਰੋਜੈਕਟ ਜਿਹੜੇ ਵੱਡੇ ਮੇਜਰ ਪ੍ਰੋਜੈਕਟ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹੋਣਾ। ਮੈਂ ਸਾਰੇ ਹੀ ਹਲਕੇ ਦੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦੀ ਹਾਂ, ਸਾਰੇ ਵਲੰਟੀਅਰਸ ਦਰਜਾ ਬਦਰਜਾ ਸਾਰੇ ਅਹੁਦੇਦਾਰਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਔਰ ਨਾਲ ਦੀ ਨਾਲ ਇਹ ਕਹਿਣਾ ਚਾਹੁੰਦੀ ਕਿ ਇਹ ਬਹੁਤ ਮੁਸ਼ਕਿਲ ਦੇ ਨਾਲ ਪ੍ਰੋਜੈਕਟ ਜਿਹੜੇ ਉਹ ਪਾਸ ਹੁੰਦੇ। ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ, ਟੋਟਲ ਪੰਜਾਬ ਦੇ ਵਿੱਚ, ਔਰ ਇਹ ਇਹਨੂੰ ਮੁਸਤੈਦੀ ਕਹਿ ਲਓ ਜਾਂ ਸਾਡੇ ਪ੍ਰਸ਼ਾਸਨ ਦੀ ਮੁਸ਼ਤਾ ਦੀ ਮੁਸਤੈਦੀ ਕਹਿ ਲਓ, ਜਾਂ ਇੱਥੇ ਮੈਂ ਨਿਸ਼ਾਂਤ ਜੈਨ ਨੂੰ ਵੀ ਵਧਾਈ ਦੇਣੀ ਚਾਹੁੰਦੀ ਹਾਂ ਕਿ ਇਹ ਉਹਦੀ ਮਿਹਨਤ ਆ। ਬੇਸ਼ੱਕ ਮੈਂ ਦਿਨ ਰਾਤ ਉਹਦੇ ਮਗਰ ਪਈ ਰਹੀ ਹਾਂ, ਪਰ ਇਹ ਉਹਦੀ ਟੀਮ ਜਿਹੜੀ ਆ ਸਾਰੀ, ਉਹਦੀ ਟੀਮ ਦੇ ਸਦਕੇ ਸਾਡਾ ਇਹ ਪ੍ਰੋਜੈਕਟ ਜਿਹੜੇ ਉਹ ਸਿਰੇ ਲੱਗੇ। ਪ੍ਰਾਇਓਰਟੀ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਹੋਰ ਪ੍ਰੋਜੈਕਟ ਪਾਸ ਨਹੀਂ ਹੋਇਆ ਸਿਵਾਏ ਮਹਿਤਪੁਰ ਤੋਂ, ਕਿਉਂਕਿ ਮਹਿਤਪੁਰ ਵੀ ਨਿਸ਼ਾਂਤ ਦੇ ਕੋਲ ਸੀ। ਸਾਡੇ ਹੀ ਚਾਰ ਪ੍ਰੋਜੈਕਟਾਂ ਦੇ ਉੱਤੇ ਅੱਜ ਜਿਹੜੀ ਟੀਮ ਜਿਹੜੀ ਆ ਸਾਡੀ ਪੰਜਾਬ ਗੌਰਮੈਂਟ ਦੀ ਟੀਮ ਬੈਠ ਰਹੀ ਆ, ਜਿਹਨੇ ਅੱਜ ਵਰਕ ਆਰਡਰ ਇਸ਼ੂ ਕਰਨੇ ਆ। ਕਹਿਣ ਦਾ ਮਤਲਬ ਕਿ ਇਹ ਸਾਡੇ ਵਾਸਤੇ ਖੁਸ਼ੀ ਦੀ ਵੀ ਗੱਲ ਹੈ ਔਰ ਆਪਣੀ ਪਿੱਠ ਥੱਪ ਪਾਉਣ ਵਾਲੀ ਵੀ ਗੱਲ ਹੈ ਕਿ ਅਸੀਂ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆ। ਆਪ ਅਸੀਂ ਆਪਣੇ ਪ੍ਰਸ਼ਾਸਨ ਨੂੰ ਇੰਨਾ ਸੌਖਾ, ਇੰਨਾ ਫ੍ਰੀ ਹੈਂਡ ਦੇ ਕੇ ਰੱਖਦੇ ਆ, ਉਹਨਾਂ ਨੂੰ ਸਟ੍ਰੈਸ ਨਹੀਂ ਦਿੰਦੇ, ਮਜਬੂਰ ਨਹੀਂ ਕਰਦੇ ਇੱਧਰੋਂ ਉੱਧਰੋਂ ਹੋਰ ਚੀਜ਼ਾਂ ਦੇ ਵਿੱਚ ਕਿ ਉਹ ਆਪਣੇ ਕੰਮ ਤੋਂ ਧਿਆਨ ਭਟਕਾ ਸਕਣ। ਔਰ ਇਹਦੇ ਸਦਕੇ ਅੱਜ ਇਹ ਮੇਰਾ ਵੀ ਇਹ ਡ੍ਰੀਮ ਪ੍ਰੋਜੈਕਟ ਸੀ ਕਿ ਮੈਂ ਆਪਣੇ ਨਕੋਦਰ ਸ਼ਹਿਰ ਨੂੰ, ਪੂਰੇ ਹਲਕੇ ਨੂੰ, ਨੂਰਮਹਿਲ ਨੂੰ, ਬਿਲਗੇ ਨੂੰ ਜਿਹੜਾ ਇੱਕ ਸੁੰਦਰ ਦਿੱਖ ਦਿੱਤੀ ਜਾ ਸਕੇ। ਇਹ ਉਸ ਸੁੰਦਰ ਸੁੰਦਰ ਦਿੱਖ ਦਾ ਮੀਲ ਪੱਥਰ ਸਾਬਤ ਹੋਏਗਾ। ਔਰ ਇਹਦੇ ਨਾਲ ਹੀ ਇੱਕ ਹੋਰ ਜਾਣਕਾਰੀ ਕਿ ਨੂਰਮਹਿਲ ਸ਼ਹਿਰ ਦੇ ਵਿੱਚ ਜਿਹੜਾ ਰਾਈਜ਼ਿੰਗ ਮੇਨ ਨਾ ਲੱਗਣ ਕਰਕੇ ਸ਼ਹਿਰ ਨਰਕ ਦਾ ਰੂਪ ਧਾਰਨ ਕਰ ਕਰ ਗਿਆ ਸੀ। ਸ਼ਹਿਰ ਦਾ ਪਾਣੀ ਜਿਹੜਾ ਸੀ ਸੀਵਰ ਦਾ, ਉਹ ਬਾਰ-ਬਾਰ ਵਾਪਸ ਪਿੱਛੇ ਜਾਂਦਾ ਸੀ। ਉਹ ਰਾਈਜ਼ਿੰਗ ਮੇਨ ਦਾ ਟੈਂਡਰ ਔਰ ਵਰਕ ਆਰਡਰ ਹੋ ਚੁੱਕਿਆ। ਅਸੀਂ ਦੋ ਚਾਰ ਦਿਨ ਦੇ ਵਿੱਚ ਹੀ ਉਹ ਜਿਹੜਾ ਰਾਈਜ਼ਿੰਗ ਮੇਨ ਨੂਰਮਹਿਲ ਦੀ ਲੱਗਣੀ ਸ਼ੁਰੂ ਹੋ ਜਾਊਗੀ। ਸਾਢੇ ਪੰਜ ਕਰੋੜ ਦਾ ਬਜਟ ਹੈ ਔਰ ਸਾਢੇ ਸੱਤ ਕਿਲੋਮੀਟਰ ਲੰਬੀ ਜਾਏਗੀ। ਉਸ ਰਾਈਜ਼ਿੰਗ ਮੇਨ ਦੇ ਨਾਲ ਨੂਰਮਹਿਲ ਸ਼ਹਿਰ ਜਿਹੜਾ ਉਹ ਗੰਦਗੀ ਦੇ ਵਿੱਚੋਂ ਨਿਕਲਣ ਦੇ ਰਾਹ ਤੁਰ ਪਏਗਾ, ਕਿਉਂਕਿ ਪਾਣੀ ਜਿਹੜਾ ਸ਼ਹਿਰ ਦਾ ਉਹ ਚੱਲਣਾ ਸ਼ੁਰੂ ਹੋ ਜਾਏਗਾ।
ਐਸਟੀਪੀ ਦਾ ਔਰ ਜਿਹੜਾ ਪਿੱਛੇ ਸਾਰੀ ਗੰਦਗੀ ਚਾਰ ਚੁਫੇਰੇ ਫੈਲੀ ਹੋਈ ਆ, ਉਹਦੇ ਤੋਂ ਸਾਨੂੰ ਨਿਜਾਤ ਮਿਲੂਗੀ। ਮੈਂ ਨੂਰਮਹਿਲ ਨਿਵਾਸੀਆਂ ਨੂੰ ਵਧਾਈ ਵੀ ਦੇਣਾ ਚਾਹੁੰਦੀ ਹਾਂ ਔਰ ਉਹਨਾਂ ਨੂੰ ਇਹਦੇ ਵਾਸਤੇ ਕਿ ਤੁਸੀਂ ਮਾਫੀ ਵੀ ਮੰਗਣਾ ਚਾਹੁੰਦੀ ਕਿ ਤੁਸੀਂ ਬੜੀ ਦੇਰ ਇਹ ਨਰਕ ਭੋਗਿਆ। ਇਹ ਸਾਰਾ ਜਿਹੜਾ ਤੁਹਾਡੇ ਨਰਕ ਭੋਗਣ ਦਾ ਕਾਰਨ ਸੀਗਾ, ਉਹ ਪ੍ਰਸ਼ਾਸਨ ਦੇ ਨਾਲ ਨਾਲ ਪੋਲੀਟੀਕਲ ਲੀਡਰਾਂ ਦੀ ਨਲਾਇਕੀ ਦਾ ਨਤੀਜਾ ਸੀ ਔਰ ਇਹ ਸਾਰੀਆਂ ਚੀਜ਼ਾਂ ਸਾਡੀਆਂ ਜਿਹੜੀਆਂ ਇਹਦੇ ਤੇ ਆਈਆਂ। ਔਰ ਮੈਂ ਇੱਥੇ ਫੇਰ ਕਹੂੰਗੀ ਕਿ ਗੰਦੀ, ਕੋਝੀ, ਡੋਮੀਨੇਟ ਕਰਨ ਵਾਲੀ ਸਿਆਸਤ, ਜਾਤ ਪਾਤ ਦੀ ਸਿਆਸਤ ਦੇ ਉੱਤੇ ਧਿਆਨ ਜਿਹੜਾ ਹਟਾ ਕੇ ਵਿਰੋਧੀਆਂ ਨੂੰ ਵੀ ਹੈਲਥੀ ਸਿਆਸਤ ਕਰਨੀ ਚਾਹੀਦੀ ਆ। ਮੇਰੇ ਕੰਮਾਂ ਕਾਰਾਂ ਦੇ ਵਿੱਚ ਨੁਕਸ ਕੱਢਣਾ ਚਾਹੀਦਾ, ਮੇਰੇ ਕੰਮਾਂ ਕਾਰਾਂ ਤੇ ਕਿੰਤੂ ਪਰੰਤੂ ਕਰੋ, ਮੈਨੂੰ ਅੱਛਾ ਲੱਗੂਗਾ। ਤੁਸੀਂ ਮੈਨੂੰ ਇਹਦਾ ਮਤਲਬ ਤੁਸੀਂ ਮੈਨੂੰ ਸ਼ੀਸ਼ਾ ਦਿਖਾਓਗੇ, ਮੈਂ ਹੋਰ ਧਿਆਨ ਦਊਂਗੀ ਕਿ ਜਿਹੜੀ ਸਿਆਸਤ ਚੱਲ ਰਹੀ ਹੈ ਇਸ ਵੇਲੇ ਕਾਂਗਰਸ ਦੀ ਜਾਤ ਪਾਤ ਦੀ ਸਿਆਸਤ, ਇਹ ਪੰਜਾਬ ਨੂੰ ਕਿਤੇ ਨਹੀਂ ਲੈ ਕੇ ਜਾਣ ਵਾਲੀ। ਇਹਦੇ ਨਾਲ ਪੰਜਾਬ ਦਾ ਕੋਈ ਫਾਇਦਾ ਨਹੀਂ ਹੋਣਾ ਔਰ ਚੰਗਾ ਆ ਕਿ ਡਿਵੈਲਪਮੈਂਟ ਦੇ ਕੰਮਾਂ ਵੱਲ ਧਿਆਨ ਦਿੱਤਾ ਜਾਵੇ ਔਰ ਆਪਣੇ ਹਲਕੇ ਨੂੰ ਜਿਹੜੀ ਉਹ ਬਿਹਤਰੀ ਵੱਲ ਨੂੰ ਲੈ ਕੇ ਜਾਇਆ ਜਾਵੇ। ਕੋਈ ਸਵਾਲ ਜੀ?